ਦੋਸਤੋ, ਆ ਜਿਹੜੀ ਤੁਸੀਂ ਕੋਠੀ ਦੇਖ ਰਹੇ ਹੋ, ਇਹ ਬਣਾਵਾਲੀ ਪਿੰਡ ਦੇ ਨੰਬਰਦਾਰ ਸਰਦਾਰ ਗੁਰਤੇਜ ਸਿੰਘ ਜੀ ਨੇ ਆਪਣੇ ਹੀ ਪਿੰਡ ਬਣਾਵਾਲੀ ਵਿਖੇ ਬਣਾਈ ਹੈ। ਤੇ ਆਜੋ ਹੁਣ ਆਪਾਂ ਗੱਲਬਾਤ ਕਰਾਂਗੇ ਕਿ ਇਹ ਕੋਠੀ ਬਣਾਉਣ ਤੇ ਕਿੰਨਾ ਖਰਚਾ ਆ ਗਿਆ। ਆਓ ਚੱਲੀਏ ਦੋਸਤੋ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਇੱਧਰ ਬਣਾਵਾਲੀ ਪਿੰਡ ਦੇ ਵਿੱਚ ਸਾਡਾ ਸਬੱਬ ਬਣਿਆ ਸੀ ਆਉਣ ਦਾ। ਅਸੀਂ ਦੇਖਿਆ ਪਿੰਡ ਦੇ ਜਿਹੜੇ ਨੰਬਰਦਾਰ ਸਾਹਿਬ ਨੇ ਗੁਰਤੇਜ ਸਿੰਘ ਜੀ, ਇਹ ਕੋਠੀ ਬਣਾ ਰਹੇ ਨੇ। ਅਸੀਂ ਸੋਚਿਆ ਕਿਉਂ ਨਾ ਇਹਨਾਂ ਨਾਲ ਗੱਲਬਾਤ ਕੀਤੀ ਜਾਵੇ, ਮਿਲਿਆ ਜਾਵੇ, ਇਹਨਾਂ ਦੀ ਵੀਡੀਓ ਬਣਾਈ ਜਾਵੇ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ। ਅੱਜ ਬਣਾਵਾਲੀ ਪਿੰਡ ਦੇ ਵਿੱਚ ਪਹੁੰਚੇ ਹਾਂ। ਕੀ ਹਾਲ ਹੈ ਸਰਦਾਰ ਜੀ?
ਵਾਹਿਗੁਰੂ ਜੀ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਗੁਰਤੇਜ ਸਿੰਘ ਨੰਬਰਦਾਰ, ਪਿੰਡ ਬਣਾਵਾਲੀ, ਤਹਿਸੀਲ ਸਾਡੀ ਮਾਨਸਾ, ਜ਼ਿਲ੍ਹਾ ਜੀ ਮਾਨਸਾ। ਤੇ ਬਾਈ ਜੀ ਇਹ ਸਬੱਬ ਬਣਿਆ ਇਹਨਾਂ ਦਾ। ਪਹਿਲਾਂ ਤਾਂ ਇਹ ਵੀਰ ਦਾ ਸਭ ਦਾ Mansa Parchar Company ਜੋ ਚੈਨਲ ਬਣਿਆ ਭਰਾ ਦਾ, ਅਸ਼ਮਣੀ ਜੀ, ਸੋਨੀ ਜੀ ਦਾ, ਇਹ ਮੇਰੇ ਨਗਰ 'ਚ ਮੇਰੇ ਘਰੇ ਇਹਨਾਂ ਨੇ ਇੰਨਾ ਕੁ ਮੇਰੇ ਨੂੰ ਕਾਬਲ ਸਮਝਿਆ ਵੀ ਕੋਈ ਇਹ 'ਚ ਕਲਾ ਲੱਗਦੀ ਹੈ ਤੇ ਵੀਡੀਓ ਬਣਾਈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਗਰ ਵੱਲੋਂ।
ਹੁਣ ਆਪਾਂ ਗੱਲ ਕਰਾਂਗੇ ਜੀ, ਇਹ ਜਿਹੜੀ ਤੁਸੀਂ ਕੋਠੀ ਬਣਾਈ ਹੈ, ਕਿੰਨੇ ਸਕੁਅਰ ਫੁੱਟ 'ਚ ਬਣਾਈ ਹੈ?
ਹਾਂਜੀ, ਇਹ ਤਕਰੀਬਨ 4600 ਸਕੁਅਰ ਫੁੱਟ ਹੈ ਜੀ।
4600 ਸਕੁਅਰ ਫੁੱਟ ਦੇ ਵਿੱਚ।
ਹਾਂ, ਕੋਠੀ ਕੋਠੀ ਦਾ ਗਿਆ।
ਕੋਠੀ ਕੋਠੀ ਦਾ।
ਹਾਂਜੀ, ਉਹ
ਤੇ ਇਹ ਤੇ ਕਿੰਨਾ ਖਰਚਾ ਆ ਗਿਆ ਜੀ?
ਇਹ ਤੇ ਜੀ ਤਕਰੀਬਨ 1 ਕਰੋੜ ਰੁਪਈਆ ਲੱਗਿਆ।
1 ਕਰੋੜ ਰੁਪਇਆ ਲਗਭਗ ਖਰਚਾ ਆ ਜਾਊਗਾ ਸਾਰੀ ਕੋਠੀ ਤਿਆਰ ਕਰਕੇ।
ਲਗਭਗ ਖਰਚਾ ਤਿਆਰ ਕਰਕੇ ਜੀ, ਹਾਂ, ਜੋੜੀਆਂ ਜੋੜੀਆਂ ਦਾ ਜਿਵੇਂ ਚੱਲੀ ਹਾਂ।
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਜਿਹੜੀ ਲੱਕੜ ਲੱਗੀ ਹੈ, ਇਹ ਕਿਹੜੀ ਲਾਈ ਹੈ ਤੁਸੀਂ?
ਇਹ ਜੀ ਸਾਗਵਾਨ ਹੈ ਜੀ, ਮੈਕਸੀਕੋ ਵਾਲਿਆਂ ਦਾ, ਬਹੁਤ ਵਧੀਆ। ਅਸੀਂ ਕੀ ਕਰਿਆ ਬਾਈ ਜੀ, ਅਸੀਂ ਨਾ ਜਦੋਂ ਵੀ ਮੈਂ ਘਰ ਪਾਉਣ ਲੱਗ ਗਏ ਸੀਗੇ ਸਟਾਰਟਿੰਗ ਚਿਨਾਈ ਚਨੂਈ ਲੱਗੀ, ਮੈਂ ਇਹ ਦੇਖਦਾ ਸੀ ਬਹੁਤ ਥਾਂ ਵੀ ਕਿਤੇ ਨਾ ਲੱਕੜ 'ਚ ਕਿਸੇ ਬਿੰਗਾ, ਕਿਸੇ ਕੁਛ ਹੈ, ਬਹੁਤ ਕੁਝ ਮਿਲਦਾ ਸੀ, ਲੋਕਾਂ 'ਚ ਜਾਂਦੇ ਸੀ।
ਜੀ, ਜੀ।
ਮੈਨੂੰ ਇੱਕ ਇਹ ਸ਼ੌਂਕ ਸੀ ਜਦੋਂ ਪਹਿਲਾਂ ਵੀ ਮਕਾਨ ਪਾਉਣਾ ਵੀ ਪੂਰੀ ਡੂੰਘਾਈ 'ਚ ਜਾ ਕੇ ਹਰੇਕ ਚੀਜ਼, ਪਟਿਆਲੇ ਦੇਖਿਆ ਜੀ, ਲੁਧਿਆਣੇ ਦੇਖਿਆ, ਮੇਰੇ ਯਾਰ ਦੋਸਤ ਸੀਗੇ ਉੱਧਰ, ਕੋਈ ਮੈਂ ਪ੍ਰੋਗਰਾਮ ਤੇ ਗਿਆ ਸੀ ਉੱਧਰੋਂ ਪਤਾ ਕਰਿਆ, ਫਤਿਹਾਬਾਦ ਪਤਾ ਕਰਿਆ, ਰਤੀਆ, ਸਾਰੇ ਜੀ ਪਤਾ ਕਰਕੇ ਮਤਲਬ ਮੌੜ ਮਾਨਸਾ ਜਿੱਥੋਂ ਤੱਕ ਇੱਧਰ ਗਏ ਸਿਰੇ ਤੇ ਜਾ ਕੇ ਬਾਈ ਜੀ ਹਾਂਜੀ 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 ਹਾਂਜੀ।
ਵੀ ਯਾਨੀ ਕਿ ਸਾਰਾ ਪੰਜਾਬ ਹਰਿਆਣਾ ਗਾਤਾ। ਲੱਕੜ ਦੇ ਮਾਮਲੇ।
ਲੱਕੜ ਦੇ ਮੁਕਾਬਲੇ ਮੇਰੇ ਦੋ ਤਿੰਨ ਦੋਸਤ ਸੀਗੇ ਜਿਹੜੇ ਮੇਰੇ ਨਾਲ ਹੁੰਦੇ ਸੀ ਉਹ ਕਹਿੰਦੇ ਨੰਬਰਦਾਰ ਜੀ ਜਦੋਂ ਆਪਾਂ ਕੰਮ ਕਰਾਉਣਾ ਸ਼ੌਂਕ ਨਾਲ ਵਧੀਆ ਲੱਕੜ ਲਾਓ, ਵਧੀਆ ਚੀਜ਼ ਲਾਓ।
ਜੀ।
ਕੋਈ ਪੀੜ੍ਹੀਆਂ ਦਾ ਕੰਮ ਹੁੰਦਾ, ਰੋਜ਼ ਦਾ ਇਹ ਹੁੰਦਾ ਨਹੀਂ। ਹੁਣ ਜਿਹੜੇ ਸਾਡੇ ਵਰਗੇ ਜੱਟ ਜ਼ਿਮੀਂਦਾਰ ਭਰਾ, ਅਸੀਂ ਤਾਂ ਤਿੰਨ ਤਿੰਨ ਪੀੜ੍ਹੀਆਂ ਦਾ ਸਾਹਮਣਾ ਕਰ ਦਿੰਦੇ ਆ ਪਹਿਲਾਂ ਬਜ਼ੁਰਗਾਂ ਨੇ ਪਾਇਆ, ਅਸੀਂ ਤਿੰਨ ਪੀੜ੍ਹੀਆਂ ਉੱਥੇ ਐਸ਼ ਕਰ ਗਏ।
ਜੀ। ਠੀਕ ਹੈ।
ਹੁਣ ਮੈਨੂੰ ਐ ਵੀ ਮੈਂ ਪਾਉਣਾ, ਮੇਰੀਆਂ ਤਿੰਨ ਪੀੜ੍ਹੀਆਂ ਐਸ਼ ਕਰਨ।
ਠੀਕ ਹੈ।
ਹਰੇਕ ਬੰਦੇ ਨੂੰ ਆਪਣੇ ਪਰਿਵਾਰ ਦੇ ਅੱਗੇ ਵਾਧੇ ਦੀ ਆਸ ਹੁੰਦੀ ਹੈ।
ਜੀ ਜੀ।
ਹਾਂ, ਉਦੋਂ ਬਾਅਦ ਬਾਈ ਜੀ ਕੀ ਹੋਇਆ, ਤੁਹਾਡੇ ਨਾਲ ਆਪਾਂ ਪਹਿਲਾਂ ਤੋਂ ਸਾਈਚਾਰ, ਤੁਸੀਂ ਭਰਾ ਹੋ ਆਪਣੇ ਮਿੱਤਰ ਹੋ ਜਦੋਂ ਤੁਹਾਡੀ ਵੀਡੀਓ ਮੈਂ ਦੇਖਦਾ ਰਹਿਣਾ ਉਦੋਂ ਬਾਅਦ ਕੀ ਹੋਇਆ, ਇਹ ਵੀਡੀਓ ਮੈਂ ਤੁਹਾਡੀ ਦੇਖੀ।
ਜੀ। ਜੀ। ਅੱਛਾ।
ਲੱਕੜ ਬਾਰੇ। ਕੋਈ ਮੇਰਾ ਲੱਕੜ ਕੰਨੀ ਧਿਆਨ ਜ਼ਿਆਦਾ ਸੀ ਵੀ ਯਾਰ ਆਪਾਂ ਲੱਕੜ ਵਧੀਆ ਜੋੜੀ ਲਾਉਣੀ ਆ, ਵਧੀਆ ਸਾਰਾ ਲੱਕੜ ਦਾ ਕੰਮ ਸ਼ੌਂਕ ਨਾਲ ਕਰਾਉਣਾ ਹੈ। ਉਹ ਕੁੱਕੂ ਦਾਨੇ ਵਾਲੀ ਆ।
ਕਿਹੜੀ ਦੁਕਾਨ ਦੀ? ਕੁੱਕੂ ਦਾਨੇ ਵਾਲੀ।
ਕੁੱਕੂ ਦਾਨੇ ਵਾਲੀ ਆ।
ਆ ਜਿਹੜੀ ਅਸੀਂ ਪਾਉਂਦੇ ਰਹਿੰਦੇ ਠੀਕ ਹੈ।
ਮਾਨਸਾ। ਹਾਂ, ਤੁਸੀਂ ਪਾਉਂਦੇ ਰਹਿੰਦੇ ਹੋ, ਅਸੀਂ ਦੇਖੀ। ਬੇਟਾ ਦੇਖੀ ਜਾਂਦਾ ਸੀ, ਬੇਟੇ ਨੇ ਮੈਨੂੰ ਦੱਸੀ, ਅਸੀਂ ਦੇਖੀ, ਮੇਰੇ ਦੋਸਤ ਕੁਦਰਤ ਮੇਰੇ ਕੋਲ ਹੀ ਬੈਠੇ ਸੀ।
ਅੱਛਾ।
ਅਸੀਂ ਸਾਰਿਆਂ ਨੇ ਚੰਗੀ ਤਰ੍ਹਾਂ ਤਿੰਨ ਚਾਰ ਵਾਰੀ ਗੌਰ ਨਾਲ ਸੁਣੀ ਜੀ।
ਠੀਕ ਹੈ।
ਵੀ ਵੀਡੀਓ 'ਚ ਜਿਵੇਂ ਤੁਸੀਂ ਦੱਸਿਆ ਸੀ, ਉਸ ਰੋਟ ਵਿਚਾਰਿਆਂ ਨੇ ਬਹੁਤ ਵਧੀਆ।
ਹਾਂਜੀ।
ਪਹਿਲਾਂ ਤਾਂ ਜਦੋਂ ਗਏ ਪੂਰਾ ਇੱਜ਼ਤ ਮਾਨ ਰੱਖਿਆ।
ਠੀਕ ਹੈ।
ਮਤਲਬ ਜਿਵੇਂ ਸਰਦਾਰ ਜੀ ਦਾ ਸਰਦਾਰ ਜੀ ਕਿਹਾ।
ਜੀ।
ਮਨ ਖੁਸ਼ ਹੋਇਆ ਵੀ ਯਾਰ ਕੰਮ ਚੀਜ਼ ਵੀ ਮਿਲੂਗੀ, ਤਾਂ ਪਹਿਲਾਂ ਜਿਹੜਾ ਆਦਰ ਸਤਿਕਾਰ ਹੈ, ਇਹ ਬਹੁਤ ਵੱਡੀ ਗੱਲ ਹੈ।
ਹਾਂਜੀ, ਹਾਂਜੀ।
ਜਦੋਂ ਉਹ ਆਦਰ ਸਤਿਕਾਰ ਹੁੰਦਾ, ਉਦੋਂ ਬਾਅਦ ਬਾਈ ਸਾਰਾ ਅੱਗੇ ਜੇ ਕੰਮ ਧਿਆਨ ਚ ਆਉਂਦਾ ਤਾਂ ਹੋਰ ਆਦਰ ਸਤਿਕਾਰ ਦੁੱਗਣਾ ਹੋ ਜਾਂਦਾ ਹੈ।
ਹਾਂਜੀ, ਹਾਂਜੀ।
ਉਹ ਬਾਈ ਜੀ, ਉਦੋਂ ਬਾਅਦ ਕੀ ਹੋਇਆ, ਉਹਨਾਂ ਨੇ ਸਾਰਾ ਜਦੋਂ ਸਾਨੂੰ ਦੇਖ ਕੇ ਉਹਨਾਂ ਸਾਨੂੰ ਪੁੱਛਿਆ ਬਾਈ, ਬਹਾ ਕੇ ਚਾਹ ਪਾਣੀ, ਜਦੋਂ ਪਾਣੀ ਧਾਣੀ ਪੀਤਾ ਸੀ, ਕਹਿੰਦੇ ਵੀ ਕੀ ਚਾਹੁੰਦੇ ਹੋ ਤੁਸੀਂ, ਕਿਹੋ ਜਿਹੀ ਲੱਕੜ ਚਾਹੁੰਦੇ ਹੋ, ਕਿਹੋ ਜਿਹਾ ਬਜਟ ਹੈ, ਕੀ ਗੱਲਬਾਤ ਹੈ, ਸਾਰਾ ਕੁਝ ਦੱਸੋ।
ਜੀ।
ਅਸੀਂ ਉਹਨਾਂ ਨੂੰ ਦੱਸਤਾ ਜੀ, ਐਂ ਕਰਕੇ ਅਸੀਂ ਮਤਲਬ ਹਵੇਲੀ ਟਾਈਪ ਹੈ ਜਿਹੜੀ ਪਿੰਡ ਦੇ ਵਿੱਚ ਹੈ, ਕੋਠੀ ਪਾ ਰਹੇ ਹਾਂ। ਸਾਨੂੰ ਵਧੀਆ ਤੋਂ ਵਧੀਆ ਲੱਕੜ, ਵਧੀਆ ਤੋਂ ਵਧੀਆ ਅਸੀਂ ਡਿਜ਼ਾਈਨ ਬਣਾਵਾਂਗੇ, ਜਿਵੇਂ ਸਾਨੂੰ ਮਤਲਬ ਸ਼ੌਂਕ ਹੈ, ਉਹ ਅਸੀਂ ਸਾਰੀਆਂ ਗੱਲਾਂ ਬਾਈ ਦੱਸਤੀਆਂ।
ਜੀ। ਠੀਕ ਹੈ।
ਉਹ ਕਹਿੰਦੇ ਵੀ ਕੋਈ ਗੱਲ ਨਹੀਂ ਬਾਈ, ਕੁੱਲ ਚੀਜ਼ ਤੁਹਾਨੂੰ ਮਿਲੂਗੀ ਜਿਹੜੀ ਤੁਸੀਂ ਚਾਹੁੰਦੇ ਹੋ।
ਠੀਕ ਹੈ।
ਉਦੋਂ ਬਾਅਦ ਜੀ ਸਾਨੂੰ ਉਹਨਾਂ ਨੇ ਦੱਸਿਆ ਬਜਟ ਦੇ ਹਿਸਾਬ ਨਾਲ ਅਸੀਂ ਕਿੰਨੇ ਕੁ ਜੋ ਹੁੰਦਾ ਹੀ ਹੈ, ਜਿਵੇਂ ਆਪਣਾ ਦੱਸਣਾ ਪੈਂਦਾ ਸਾਰਾ।
ਜੀ।
ਤੇ ਫਿਰ ਉਹਨਾਂ ਨੇ ਕਿਹਾ ਮੈਨੂੰ ਲੱਕੜ ਦਿਖਾਈ।
ਜੀ।
ਉਹਨਾਂ ਕੋਲੇ ਮਤਲਬ ਬਹੁਤ ਵਧੀਆ ਲੱਕੜ। ਉਹ ਮੈਨੂੰ ਕਹਿੰਦੇ, ਮੈਂ ਕਿਹਾ ਬਾਈ ਮੇਰਾ ਟਾਈਮ ਖਿੱਚਵਾਂ ਹੁੰਦਾ ਹੀ ਹੈ ਹਰੇਕ ਨੂੰ ਵੀ ਨਵੇਂ ਮਕਾਨ 'ਚ ਜਾ ਕੇ ਬੈਠ ਕੇ ਬੱਚਿਆਂ ਨੂੰ ਹੁੰਦਾ ਹੈ। ਆਪਾਂ ਤਾਂ ਪੁਰਾਣੇ ਬੰਦਿਆਂ ਵੀ ਸਰ ਜਾਂਦਾ ਵੀ ਚੱਲ ਯਾਰ 6 ਮਹੀਨੇ ਬਹਿ ਜਾਂਗੇ।
ਠੀਕ ਹੈ।
ਬੱਚਿਆਂ ਨੂੰ ਇਹ ਗੱਲ ਦੀ ਕਾਹਲ ਹੁੰਦੀ ਹੈ। ਉਹ ਉਹਨਾਂ ਨੂੰ ਜਦੋਂ ਮੇਰੇ ਨਾਲ ਸੀਗਾ ਬੇਟਾ, ਉਹ ਕਹਿੰਦਾ ਵੀ ਡੈਡੀ ਆਪਾਂ ਸੁੱਕੀ ਲੱਕੜ ਲਵਾਂਗੇ।
ਠੀਕ ਹੈ।
ਹੁਣ ਸੁੱਕੀ ਲੱਕੜ ਬਾਈ ਹਰੇਕ ਕਹਿ ਜਾਂਦਾ ਹੈ, ਮਿਲਦੀ ਬਹੁਤ ਘੱਟ ਹੁੰਦੀ ਹੈ।
ਮਿਲਦੀ ਬਹੁਤ।
ਪਰ ਇਹ ਗੱਲ ਹਕੀਕਤ ਹੈ, 100 ਦੀ 100% ਬਾਈ ਨੇ ਕਿਹਾ ਵੀ ਸੁੱਕੀ ਲੱਕੜ ਜੇ ਤੁਸੀਂ 10-15 ਦਿਨ ਲਵਾਉਣੀ ਹੈ ਮਾੜਾ ਮੋਟਾ ਤਾਂ ਹਵਾ ਲਵਾ ਲਓ, ਨਹੀਂ ਜਾਣ ਸਾਰ ਫਿੱਟ ਕਰ ਦਿਓਗੇ, ਤੁਹਾਡੀ ਸੇਮ ਟੂ ਸੇਮ ਉਹ ਵੀ ਰਹੂ।
ਉਵੇਂ ਰਹੂ।
ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ।
ਅੱਛਾ ਵੀ।
ਉਸ ਤੋਂ ਬਾਅਦ ਕੀ ਹੋਇਆ ਬਾਈ ਜੀ, ਮੈਂ ਜਦੋਂ ਸਾਰਾ ਉੱਥੋਂ ਲਿਆ, ਲਿਆ, ਜਿਵੇਂ ਜਿਵੇਂ ਅਸੀਂ ਉਸ ਤੋਂ ਬਾਅਦ ਵੀ ਆਪਣੇ ਭਰਾਵਾਂ ਵਾਂਗੂ ਸਾਥ ਦਿੱਤਾ ਵਿਚਾਰਿਆਂ ਨੇ, ਨਾਲੇ ਜਾਣਦੇ ਨਹੀਂ ਸੀ, ਇਕੱਲੇ ਤੁਹਾਡੀ ਵੀਡੀਓ ਦੇ ਅਸਰ ਤੇ।
ਜੀ। ਜੀ, ਜੀ। ਠੀਕ ਹੈ।
ਜਿਵੇਂ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਸੀ, ਮੈਂ ਮਤਲਬ ਸਾਂਝੇ ਕੰਮਾਂ ਕਰਕੇ, ਲੋਕ ਸੇਵਾ ਕਰਕੇ ਮੈਂ ਬਾਹਰ ਅੰਦਰ ਰਹਿੰਦਾ, ਇਕੱਲਾ ਬੰਦਾ, ਬੇਟਾ ਮੇਰਾ ਪੜ੍ਹਦਾ ਹੈ।
ਠੀਕ ਹੈ। ਠੀਕ।
ਉਹ ਉਦੋਂ ਬਾਅਦ ਵੀ ਮੈਂ ਜਿੰਨੀ ਲੋੜ ਦੀ ਫੋਨ ਤੇ ਅਸੀਂ ਮੰਗਵਾ ਲੈਂਦੇ ਸੀ।
ਜੀ।
ਉਹਨਾਂ ਨੇ ਵੀਰੇ ਇੱਕ ਸਾਡੇ ਨਾਲ ਜ਼ਬਾਨ ਕੀਤੀ ਸੀ ਵੀ ਜਿਹੜਾ ਵੀ ਤੁਸੀਂ ਰੇਟ ਖੋਲ੍ਹ ਜੋ, ਤੁਸੀਂ ਸਾਤੋਂ ਫੋਨ ਤੋਂ ਮੰਗਵਾ ਲਿਆ ਕਰੋ, ਉਹੀ ਰੇਟ ਰਹੂਗਾ।
ਠੀਕ।
ਜਿਹੜਾ ਆਪਾਂ ਨੂੰ ਰੇਟ ਕੀਤਾ, ਅੱਜ ਤੱਕ ਆਈ ਜਾਂਦਾ ਬਾਈ, ਸਾਰੇ ਲਗਭਗ ਮੇਰੇ ਹਿਸਾਬ ਨਾਲ ਨੇੜੇ ਲੱਗ ਗਿਆ ਕੰਮ, ਲਗਭਗ ਸਾਰੀਆਂ ਲੱਗੀ ਜਾਂਦੀਆਂ। ਤੇ ਬਾਕੀ ਫਿਰ ਉਦੋਂ ਬਾਅਦ ਮੈਨੂੰ ਆਹ ਜਦੋਂ ਗਿਆ ਕੁੰਡੇ ਕਬਜ਼ਾ, ਜਿਹੜੀ ਆਹ ਚੀਜ਼ ਹੈ ਸਾਰੀਆਂ, ਇਹ ਚੀਜ਼ਾਂ ਮੈਨੂੰ ਦਿਖਾਈਆਂ ਉਹਨਾਂ ਨੇ।
ਅੱਛਾ, ਵੀ ਜਿਹੜੇ ਕੁੰਡੇ ਕਬਜੇ ਵੀ ਸਾਰੇ ਉਹਨਾਂ ਤੋਂ ਆਏ ਨੇ?
ਹਾਂ, ਸਾਰੇ ਉਹਨਾਂ ਤੋਂ ਆਏ, A to Z।
ਪਿੱਤਲ ਲੱਗੀ ਹੈ ਸਾਰੀ?
ਹਾਂ ਜੀ, ਹਾਂ, ਹਾਂ, ਇਹ ਪਿੱਤਲ, ਪਿੱਤਲ।
ਐਂਟੀਕ।
ਹਾਂ, ਐਂਟੀਕ ਲੱਗਿਆ ਹੋਇਆ।
ਅੱਛਾ, ਲੱਕੜ ਇਹ ਤੁਸੀਂ ਕਿਹੜੀ ਲਵਾਈ ਹੈ ਉਹਨਾਂ ਤੋਂ?
ਇਹ ਲਵਾਈ ਹੈ ਬਾਈ ਸਾਗਵਾਨ ਮੈਕਸੀਕੋ ਵਾਲੀ।
ਸਾਗਵਾਨ, ਬਿਲਕੁਲ ਸੁੱਕੀ ਲੱਕੜ।
ਮਹਾਂ ਸੁੱਕੀ ਲੱਕੜ ਬਾਈ, ਜਮਾਂ ਸੁੱਕੀ। ਹੁਣ ਐ ਮੰਨ ਲਓ ਆ ਕਿੱਦਾਂ ਦੇ ਬਾਈ ਲੱਗੇ ਇਹਨਾਂ ਨੂੰ, ਮਹੀਨਾ ਮਹੀਨਾ ਵੀ ਹੋ ਗਿਆ ਵਿੱਚ ਲੱਗਿਆ ਨੂੰ।
ਜੀ।
ਕੋਈ ਦੋ ਤਿੰਨ ਮਿਸਤਰੀ ਦਾ ਟਾਈਮ ਤਾਂ ਲੱਗਦਾ ਹੀ ਹੈ ਜਦੋਂ ਆਹ ਡਿਜ਼ਾਈਨ ਡਿਜ਼ਾਈਨ ਬਣਾਉਂਦੇ।
ਹਾਂਜੀ, ਹਾਂਜੀ।
ਆਹ ਸੁੱਕਾ ਉਵੇਂ ਜੁਕਰੀ, ਮਤਲਬ ਆ ਦੇਖੋ, ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਹੀ ਨਹੀਂ ਆਉਂਦੀ। ਐ ਉਹ ਜਿਵੇਂ ਖੜ ਗਈ ਉਵੇਂ ਖੜੀ ਹੈ। ਕੋਈ ਇਹੋ ਜਿਹੀ ਗੱਲ ਹੀ ਨਹੀਂ। ਹਾਂ, ਹਾਂ।
ਵਿੰਗ ਵਲ ਕੋਈ ਨਹੀਂ ਪਿਆ।
ਮਹਾਂ ਭੋਰਾ ਵੀ ਵਿੰਗ ਵਲ ਨਹੀਂ ਪਿਆ, ਸੁੱਕੀ ਲੱਕੜ ਆ। ਇਹ ਤੇ ਐ ਮੰਨ ਲਓ ਬਾਈ ਧੁੱਪ ਵੀ ਆ ਗਈ।
ਠੀਕ ਹੈ।
ਆ ਮੀਂਹ ਦੀ ਰੁੱਤ ਸੀ, 10-20 ਦਿਨ ਮਹੀਨੇ ਦੇ ਹੁਣ ਵੀ ਮੀਂਹ ਪਈ ਜਾਂਦੇ ਆ।
ਜੀ।
ਮੀਂਹ ਵੀ ਪਏ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਆਈ ਨਾ ਮੀਂਹ ਚ ਆਈ ਨਾ ਧੁੱਪ ਚ ਆਈ। ਇਹੀ ਚੀਜ਼ਾਂ ਆਪਾਂ ਨੂੰ ਦੋ ਚੀਜ਼ਾਂ ਚ ਜਾਂ ਤਾਂ ਪਾਣੀ 'ਚ ਲੱਕੜ ਫੁੱਲਦੀ ਹੁੰਦੀ ਹੈ ਜਾਂ ਧੁੱਪ 'ਚ ਖਰਾਬ ਹੁੰਦੀ ਹੈ।
ਜੀ। ਜੀ।
ਇਹ ਦੋ ਚੀਜ਼ਾਂ ਬਾਈ ਅਸੀਂ ਪ੍ਰੈਕਟੀਕਲ ਕਰ ਲਿਆ। ਅਸੀਂ ਐ ਮੰਨ ਲਓ ਵੀ ਪਾਲਸ ਵੀ ਨਹੀਂ ਕਰਵਾਈ।
ਠੀਕ ਹੈ।
ਇਹ ਚੀਜ਼ ਦੇ ਮਾਰੇ ਬਾਈਆਂ ਨੇ ਕਿਹਾ ਸੀ, ਕਹਿੰਦੇ ਵੀ ਜਿਹੜੀ ਚੀਜ਼ ਜੇ ਕੋਈ ਨਰਮ ਹੋਊਗਾ ਅਗਲਾ ਕੋਈ ਚੱਕ ਦੇਣੀ ਪਾਲਸ ਕਰ ਦਿਓ। ਤੁਸੀਂ 3-4 ਮਹੀਨੇ ਪਾਲਸ ਨਾ ਕੋਈ 6 ਮਹੀਨੇ ਨਾ ਕਰੋ ਯਾਰ, ਸਾਲ ਨਾ ਕਰੋ ਬੇਸ਼ੱਕ, ਉਹ ਤੁਸੀਂ ਆਪਦੇ ਹਿਸਾਬ ਨਾਲ ਕਰਨਾ ਵੀ ਸੋਨੂੰ ਕਿਸੇ ਤਰ੍ਹਾਂ ਦਿੱਕਤ ਨਾ ਹੋ।
ਜੀ।
ਉਹ ਬਾਈ ਉਵੇਂ ਜੁੱਕਰ ਜਿਵੇਂ ਕਹਿੰਦੇ ਨਾ ਆਹ ਰੇਸ਼ੇ ਰੂਸ਼ੇ ਸਾਰੀ ਚੀਜ਼ ਦਿਖਾਈ ਦੇ ਜਾਂਦੇ ਆ। ਪਾਲਸ ਪੂਲਸ ਤਾਂ ਹੋ ਸਕਦਾ ਇਹ ਵੀ ਵੱਧ ਦਿਖਾਈ ਦੇਵੇ।
ਤੇ ਜਿਹੜੀ ਅੰਦਰ ਤੁਸੀਂ ਲੱਕੜ ਅੰਦਰ ਕੋਠੀ ਦੇ ਲਾਈ ਹੈ, ਉਹ ਵੀ ਸਾਰੀ ਸਾਗਵਾਨ ਦੀ ਲਾਈ ਹੈ?
ਹਾਂਜੀ ਹਾਂਜੀ ਬਾਈ, A to Z ਸਾਰੀ ਸਾਗਵਾਨ। ਜਿਵੇਂ ਹੋ ਸਾਡੇ ਇੱਕ ਬਾਥਰੂਮ ਬਾਹਰ ਹੁੰਦਾ, ਜਿਵੇਂ ਆਪਣੇ ਤੈਨੂੰ ਪਤਾ ਸਿਸਟਮ ਜਿਵੇਂ ਚੱਲਦਾ ਬਾਹਰ ਵੀ ਅੰਦਰ ਵੀ ਸਾਰੇ ਪਾਸੇ ਹੁੰਦਾ ਜਿਵੇਂ ਟਾਈਮ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਉਹੀ ਲਾ
ਅਸੀਂ ਕੁੱਲ ਚੀਜ਼ ਉਹ ਵੀ ਬਾਹਰ ਲਈ ਉਹ ਵੀ ਲਾਈ ਹੈ। ਐ ਮੰਨ ਲਓ ਇੰਚ ਅਸੀਂ ਦੂਜੀ ਲੈਂਦੀ ਨਹੀਂ ਜੇ ਸਾਨੂੰ ਜਦੋਂ ਫਿੱਟ ਬੈਠੀ ਸੁੱਕੀ ਲੱਕੜ ਵਧੀਆ।
ਅੰਦਰੋਂ ਦਿਖਾਓਗੇ ਸਾਨੂੰ ਫਿਰ?
ਹਾਂ ਹਾਂ ਬਈ ਆ ਜਾਓ, ਕੋਈ ਗੱਲ ਨਹੀਂ। ਧੰਨਵਾਦ ਤੁਹਾਡੇ, ਜੀ ਆਇਆਂ ਨੂੰ ਬਾਈ। ਹੈਂ।
ਬਾਈ ਜੀ, ਜਿਹੜੇ ਆਹ ਡਿਜ਼ਾਈਨ ਪਾਏ ਨੇ ਲੱਕੜ ਦੇ ਵਿੱਚ, ਬੜੇ ਸੋਹਣੇ ਲੱਗ ਰਹੇ ਨੇ।
ਹਾਂਜੀ,
ਤੁਸੀਂ ਕਿਹੜੇ ਮਿਸਤਰੀ ਤੋਂ ਕੰਮ ਕਰਵਾ ਰਹੇ ਹੋ?
ਇਹ ਸਾਡੇ ਨਾਲ ਹੀ ਪਿੰਡ ਹੈ ਜੀ, ਬਰਨਾਲੀ ਦੇ ਪਿੰਡ ਆ ਚਹਿਲਾਂ ਵਾਲੀ।
ਜੀ।
ਚਹਿਲਾਂ ਵਾਲੀ ਤੋਂ ਮੁੰਡਾ ਜੀ ਜੱਸਾ, ਇੱਕ ਨਾਲ ਹੀ ਪਿੰਡ ਉਹਦੇ ਕਮਾਲੂ।
ਜੱਸਾ ਇੱਥੇ ਹਾਜ਼ਰ ਹੈਗਾ? ਜੱਸਾ ਬੁਲਾ ਬੁਲਾ ਲਓ, ਬੁਲਾ ਲਓ।
ਹਾਂਜੀ ਹਾਂ, ਇੱਧਰ ਕੰਮ ਕਰੀ ਜਾਂਦੇ, ਉਧਰ ਬੁਲਾ ਦਿੰਦੇ ਆਪਾਂ, ਬੁਲਾ ਦਿੰਦੇ ਆਪਣਾ ਜੱਸੇ, ਇੱਧਰ ਬੁਲਾਇਓ ਉਧਰ। ਠੀਕ ਹੈ।
ਅੱਛਾ ਅੱਛਾ, ਇਹ ਹੈ ਮਿਸਤਰੀ ਲੱਕੜ ਵਾਲੇ।
ਹਾਂਜੀ ਹਾਂ, ਇਹ ਲੱਕੜ ਵਾਲੇ ਮਿਸਤਰੀ ਆ, ਬਹੁਤ ਮਿਹਨਤੀ ਮੁੰਡੇ ਆ।
ਅੱਛਾ ਜੀ,
ਇੱਕ ਇਹਨਾਂ ਦਾ ਮੁੰਡੇ ਦਾ ਅੱਜ ਕੰਮ ਹੋ ਗਿਆ, ਉਹ ਆਇਆ ਨਹੀਂ ਗਿਆ ਕੁਦਰਤ ਤੋਂ, ਪਤਾ ਨਹੀਂ ਸੀ ਆਪਾਂ ਨੂੰ।
ਚਲੋ
ਤੇ ਇਹ ਜੱਸਾ ਵੀ ਬਾਈ ਚਹਿਲਾਂ ਵਾਲੀ ਪਿੰਡ ਤੋਂ, ਬਹੁਤ ਇਮਾਨਦਾਰ ਮੁੰਡਾ ਹੈ, ਬਹੁਤ ਪਰਿਵਾਰ ਭਰਾਵਾਂ ਵਾਂਗੂ ਕੰਮ ਕਰਦਾ ਹੈ, ਬਹੁਤ ਸ਼ੌਂਕ ਦਾ ਕੰਮ ਕੀਤਾ ਯਾਰ ਇਹਨੇ।
ਠੀਕ। ਚਹਿਲਾਂ ਵਾਲੀ ਪਿੰਡ ਤੋਂ, ਠੀਕ ਹੈ ਜੀ, ਠੀਕ ਹੈ। ਮੈਂ ਕਹਿੰਦਾ ਜੀ ਸ਼ੌਂਕ ਦੇ ਤੰਦ ਪਕਾਏ ਹੋਏ ਨੇ। ਜੇ ਦਰਵਾਜ਼ਿਆਂ ਦੇ ਡਿਜ਼ਾਈਨ ਦਿਖਾਈਏ ਸਕਰੀਨ ਦੇ ਵਿੱਚ ਸਾਡੀ ਆਡੀਅੰਸ ਨੂੰ, ਤਾਂ ਬਹੁਤ ਸੋਹਣਾ ਸ਼ੌਂਕ ਨਾਲ ਕੰਮ ਕੀਤਾ ਹੋਇਆ ਹੈ।
ਹਾਂ
ਇਹ ਸਾਰਾ ਇਹਨਾਂ ਮਿਸਤਰੀਆਂ ਨੇ ਕੀਤਾ, ਜੱਸਾ ਜੀ ਨੇ।
ਹਾਂਜੀ ਹਾਂਜੀ ਹਾਂਜੀ, ਬਹੁਤ ਸ਼ੌਂਕ ਨਾਲ ਜੀ। ਹਾਂਜੀ ਹਾਂਜੀ, ਆ ਜੱਸੇ ਨੇ ਤੇ ਉਹ ਮੁੰਡਾ ਨਾਲ ਗੱਗੇ ਹੈ, ਇਹ ਆ ਪਾਰਟਨਰ ਦਾ ਸਾਰੇ।
ਤਾਂ ਦੋਸਤੋ, ਇਹ ਹੈ ਜੀ ਚਹਿਲਾਂ ਵਾਲੀ ਪਿੰਡ ਤੋਂ ਜੱਸਾ, ਨਾਲ ਇਹਨਾਂ ਦੇ ਸਮੁੱਚੀ ਟੀਮ ਹੈ, ਗੱਗੀ ਹੈ, ਹੋਰ ਵੀ ਮੈਂਬਰ ਹੈਗੇ ਇਹਨਾਂ ਦੇ, ਕੰਮ ਕਰ ਰਹੇ ਨੇ ਇੱਥੇ। ਇਹਨਾਂ ਦਾ ਨੰਬਰ ਵੀ ਅਸੀਂ ਸਕਰੀਨ ਦੇ ਉੱਤੇ ਦੇ ਦਾਂਗੇ। ਤੁਸੀਂ ਵੀ ਕੋਈ ਕੋਠੀ ਦੇ ਵਿੱਚ ਲੱਕੜ ਦਾ ਕੰਮ ਕਰਵਾਉਣਾ ਹੋਵੇ, ਡਿਜ਼ਾਈਨ ਪਵਾਉਣਾ ਹੋਵੇ, ਬੜੇ ਸ਼ੌਂਕ ਨਾਲ ਪਰਿਵਾਰ ਵਾਂਗੂ ਇਹ ਕੰਮ ਕਰਦੇ ਆ, ਤਾਂ ਇਹਨਾਂ ਦਾ ਨੰਬਰ ਅਸੀਂ ਜ਼ਰੂਰ ਦੇਵਾਂਗੇ ਸਕਰੀਨ ਦੇ ਉੱਤੇ, ਤਾਂ ਕਿ ਤੁਸੀਂ ਇਹਨਾਂ ਤੋਂ ਹੀ ਕੰਮ ਕਰਵਾਓ। ਆ ਤੁਸੀਂ ਡਿਜ਼ਾਈਨ ਦੇਖੋ, ਪੂਰਾ ਵਧੀਆ, ਪੂਰਾ ਸੋਹਣਾ ਪਾਇਆ ਹੋਇਆ। ਤੇ ਹੁਣ ਆਪਾਂ ਅੱਗੇ ਚੱਲਾਂਗੇ ਜੀ, ਅੱਗੇ ਦਿਖਾਵਾਂਗੇ। ਤਾਂ ਆ ਵੀ ਕੰਮ ਬਹੁਤ ਸੋਹਣਾ ਹੋਇਆ ਹੋਇਆ ਜੀ ਜਾਲੀਆਂ ਦਾ। ਆ ਖਿੜਕੀ ਵੀ ਬਹੁਤ ਸੋਹਣੀ ਬਣੀ ਹੋਈ ਹੈ ਤੇ ਸਾਰੀ ਤੁਸੀਂ ਸਾਗਵਾਨ ਹੀ ਲਾਈ ਹੈ।
ਹਾਂਜੀ ਹਾਂਜੀ ਹਾਂ ਹਾਂ, ਬਹੁਤ ਵਧੀਆ ਜੀ। ਸਾਗਵਾਨ ਜੀ, ਸਾਗਵਾਨ ਸਾਰੀ ਵਾੜੇ ਦਾ।
ਠੀਕ ਹੈ।
ਹਾਂ ਜੀ,
ਤੇ ਆਹ ਜਿਹੜੇ ਕੁੰਡੇ ਕਬਜੇ, ਆਹ ਹੈਂਡਲ ਲੱਗੇ ਹੋਏ ਨੇ, ਸਾਰਾ ਅੰਟੀਕ ਹੈ ਜੀ, ਪਿੱਤਲ ਹੈ ਇਹ?
ਹਾਂਜੀ ਹਾਂਜੀ, ਪਿੱਤਲ ਜੀ, ਪਿੱਤਲ ਠੀਕ ਹੈ ਸਾਰਾ।
ਅੱਛਾ, ਸਾਰਾ ਪਿੱਤਲ ਲੱਗਿਆ ਹੋਇਆ।
ਇਹ ਵੀ ਸਾਰਾ ਉਹਨਾਂ ਤੋਂ ਆਇਆ, ਕੁੱਕੂ ਦਾਨੇ ਦੇ।
ਅੱਛਾ, ਕੁੱਕੂ ਦਾਨੇ ਵਾਲੇ ਦੇ ਆਰੇ ਤੋਂ
ਹਾਂਜੀ ਹਾਂ, ਉਹਨਾਂ ਤੋਂ ਆਇਆ ਸਾਰੀ ਚੀਜ਼।
ਜਿਹੜਾ ਹੈਂਡਲ ਵਗੈਰਾ, ਚੁਟਕਣੀਆਂ ਵਗੈਰਾ, ਇਹ ਸਾਰਾ ਤੁਸੀਂ ਅੰਟੀਕ ਪਿੱਤਲ ਦਾ ਹੀ ਲਾਇਆ।
ਆ ਵੀ ਆਇਆ ਵੀ ਸਾਰੇ। ਹਾਂ, ਚੁਟਕੀਆਂ ਜੀ ਪਿੱਤਲ ਦਾ ਹੀ, ਹਾਂ ਸਾਰਾ ਕੁਛ। ਜਿਵੇਂ ਜੇ ਫਿਰ ਡਿਜ਼ਾਈਨ ਸੀ ਬਣਾ ਮਾਂ ਜੀ ਪੂਰੀ ਫੁੱਲ, ਕੋਈ ਕਿਸ ਤਰ੍ਹਾਂ ਦੀ ਦਿੱਕਤ ਨਹੀਂ।
ਇਹਨਾਂ ਦੀ ਜਿਹੜੀ ਗਰੰਟੀ ਵਾਰੰਟੀ ਪੂਰੀ ਦਿੱਤੀ ਹੈ ਜੀ, ਵੀ ਜਿਹਦਾ ਪਾਲਿਸ਼ ਲਹਿ ਜੇ ਜਾਂ ਰੰਗ ਉਤਰ ਜੇ, ਪੂਰੀ ਗਰੰਟੀ ਦੇ।
ਪੂਰੀ ਜੀ, ਪੂਰੀ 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 ਗਾਰੰਟੀ ਦਿੱਤੀ ਆ। ਉਹ ਕਹਿੰਦੇ ਕੋਈ ਚੱਕਰ ਹੀ ਨਹੀਂ, ਜਦੋਂ ਹੋ ਗਿਆ ਜਦੋਂ ਮਰਜ਼ੀ ਵਾਪਸ ਕਰੋ ਜੇ ਕੋਈ ਹੋਊਗਾ।
ਤਾਂ ਦੋਸਤੋ, ਇੱਕ ਵਾਰੀ ਤੁਹਾਨੂੰ ਅਸੀਂ ਕਲੋਜ਼ ਕਰਕੇ ਦਿਖਾ ਦਿੰਨੇ ਆ।
ਅਸਲ ਪਹਿਲੀ ਗੱਲ ਸ਼ਿਕਾਇਤ ਆਉਂਦੀ ਨਹੀਂ।
ਵੀ ਜਿਹੜੇ ਹੈਂਡਲ ਹੈ ਇਹ ਪਿੱਤਲ ਦੇ ਲੱਗੇ ਨੇ ਜੀ, ਪਿਓਰ ਪਿੱਤਲ ਦੇ। ਵੀ ਸਾਰਾ ਸਮਾਨ ਇਹ ਕੁੱਕੂ ਦਾਨੇ ਵਾਲਿਆਂ ਦੇ ਆਰੇ ਤੋਂ ਲਿਆਂਦਾ। ਸਾਰੀ ਕੋਠੀ ਦਾ ਸਮਾਨ, ਜਿਵੇਂ ਲੱਕੜ ਹੋ ਗਈ, ਪਲਾਈ ਹੋ ਗਈ, ਕੁੰਡੇ ਕਬਜੇ ਹੋ ਗਏ, ਸਾਰਾ ਅੰਟੀਕ ਦਾ ਸਮਾਨ ਕੁੱਕੂ ਦਾਨੇ ਵਾਲਿਆਂ ਦੇ ਆਰੇ ਤੋਂ ਆਇਆ।
ਆਰੇ ਤੋਂ ਆਇਆ।
ਆ ਜਿਹੜੇ ਹੈਂਡਲ ਨੇ ਜੀ, ਅੰਟੀਕ ਦੇ ਕੁੰਡੇ ਕਬਜੇ ਨੇ, ਇਹ ਤਾਂ ਬਹੁਤ ਮਹਿੰਗੇ ਹੋਣਗੇ, ਜਿਵੇਂ ਬਰਾਸ ਦੇ ਲੱਗੇ ਨੇ, ਜਿਵੇਂ ਹਵੇਲੀਆਂ 'ਚ, ਪੁਰਾਣੀਆਂ ਹਵੇਲੀਆਂ 'ਚ ਲੱਗੇ ਹੁੰਦੇ ਸੀਗੇ।
ਨਹੀਂ ਨਹੀਂ ਜੀ, ਆਮ ਹੀ ਰੇਟ ਹੈ ਇਹਨਾਂ ਦਾ, ਕੋਈ ਬਾਹਲਾ ਨਹੀਂ। ਦੇਖਣ 'ਚ ਇਹ ਜ਼ਰੂਰ ਐਂ ਲੱਗਦੇ ਪਏ ਨੇ, ਆਮ ਹੋਲਸੇਲ ਤੇ ਆ, ਕੋਈ ਬਾਹਲੇ ਉਹ ਨਹੀਂ ਹੈਗੇ।
ਅੱਛਾ, ਕੋਈ ਬਾਹਲੇ ਮਹਿੰਗੇ ਨਹੀਂ ਲਾਏ?
ਨਹੀਂ ਨਹੀਂ, ਕੋਈ ਬਾਹਲੇ ਮਹਿੰਗੇ ਨਹੀਂ ਹੈਗੇ।
ਇਹ ਵੀ ਕੁੱਕੂ ਦਾਨੇ ਵਾਲੇ ਦਾ?
ਉਹ ਇਹ ਵੀ ਸਾਰਾ ਜੀ ਉੱਥੋਂ, ਹਾਂ, ਕੁੱਕੂ ਦਾਨੇ ਵਾਲੇ ਤੋਂ।
ਅੱਛਾ ਅੱਛਾ।
ਕੁੱਲ ਚੀਜ਼ ਆ ਸਭ ਜਿੰਨਾ।
ਜਿਹੜੇ ਹੈਂਡਲ ਵਗੈਰਾ ਨੇ?
ਹਾਂ, ਹੈਂਡਲ ਹੈਗਾ ਜਿਵੇਂ ਆਮ ਰੇਟ ਹੀ ਹੈ ਜੀ।
ਆਮ ਰੇਟ ਹੀ ਨੇ ਬਿਲਕੁਲ?
ਆਹ ਦੇਖੋ ਕਿਵੇਂ ਲੱਗਦਾ ਦੇਖਣ 'ਚ ਵੀ ਬਹੁਤ ਮਹਿੰਗਾ ਹੋਊ, ਠੀਕ ਹੀ ਹੈ ਇਹਨਾਂ ਦੇ।
ਅੱਛਾ।
ਹਾਂ, ਕੋਈ ਏਡੇ ਰੇਟ ਨਹੀਂ ਹੈਗੇ।
ਮੈਂ ਦੇਖ ਕੇ ਕਿਹਾ, ਮੈਂ ਕਿਹਾ ਜੀ ਬੜੇ ਮਹਿੰਗੇ ਹੋਣਗੇ ਇਹ।
ਹਾਂ।
ਜਿਵੇਂ ਦੇਖਣ ਨੂੰ ਐਂ ਲੱਗਦਾ ਨਾ, ਬਹੁਤ ਸੋਹਣੇ ਲੱਗਦੇ ਨੇ ਜੀ।
ਹਾਂਜੀ ਹਾਂਜੀ, ਹਾਂ।
ਜਿਵੇਂ ਪਿਓਰ ਪਿੱਤਲ ਹੈ ਇਹ।
ਹਾਂਜੀ ਹਾਂਜੀ, ਹਾਂ ਹਾਂ।
ਬਰਾਸ ਦੇ ਬਣੇ ਹੋਏ ਨੇ ਸਾਰੇ।
ਬਰਾਸ ਬਹੁਤ
ਆਹ ਦੇਖੋ। ਅੱਛਾ, ਵੀ ਬਿਲਕੁਲ ਨਾਰਮਲ ਰੇਟ ਨੇ?
ਨਾਰਮਲ ਰੇਟ ਆ, ਹਾਂਜੀ ਹਾਂ, ਕੋਈ ਇਹ ਨਹੀਂ ਹੈਗੇ, ਵੱਧ ਨਹੀਂ ਹੈਗੇ।
ਅੱਛਾ ਅੱਛਾ।
ਹਾਂਜੀ ਹਾਂ, ਸਾਰਾ ਹੋ ਗਿਆ।
ਤਾਂ ਦੋਸਤੋ, ਜੇਕਰ ਤੁਸੀਂ ਆਪਣੇ ਹਵੇਲੀਆਂ ਦੇ ਵਿੱਚ, ਕੋਠੀਆਂ ਦੇ ਵਿੱਚ ਇਸ ਤਰ੍ਹਾਂ ਦੇ ਪਿੱਤਲ ਦੇ ਹੈਂਡਲ ਲੌਕ, ਇਸ ਤਰ੍ਹਾਂ ਦੇ ਹੈਂਡਲ ਲਾਉਣੇ ਹੋਣ, ਕੁੰਡੇ ਕਬਜੇ ਵਗੈਰਾ, ਤਾਂ ਇਹ ਵੀ ਬਿਲਕੁਲ ਹੋਲਸੇਲ ਰੇਟਾਂ ਤੇ ਮਿਲਦੇ ਨੇ ਕੁੱਕੂ ਦਾਨੇ ਵਾਲਿਆਂ ਦੇ ਆਰੇ ਤੋਂ।
ਆਹ ਦੇਖੋ ਜੀ, ਇੱਧਰ ਆਹ ਦੇਖ, ਬਹੁਤ ਹੋਇਆ।
ਅੱਛਾ, ਜਿਹੜੀ ਫਸਟ ਫਲੋਰ ਤੇ ਲੱਕੜ ਲਾਈ ਹੈ, ਇਹ ਵੀ ਸਾਰੀ ਤੁਸੀਂ?
ਇਹ ਵੀ ਉੱਥੇ ਆਈ ਹੈ।
ਸਾਗਵਾਨ ਦੀ ਲੱਕੜ, ਇਹ ਵੀ ਸਾਰੀ ਉੱਥੋਂ ਆਈ ਹੈ।
ਸਾਗਵਾਨ ਦੀ, ਹਾਂਜੀ ਹਾਂਜੀ, ਜਿਵੇਂ ਆਹ ਸੀ, ਇਹ ਵੀ ਸਾਰੀ ਸਾਗਵਾਨ ਦੀ ਹੈ।
ਬਹੁਤ ਸੋਹਣਾ ਕੰਮ ਹੋਇਆ ਹੋਇਆ ਜੀ। ਮਿਸਤਰੀ ਯਾਨੀ ਕਿ ਤਜਰਬੇਕਾਰ ਹੈ ਜਿਹਨੇ ਕੰਮ ਕੀਤਾ।
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ, ਕਿਉਂਕਿ ਤਜਰਬੇਕਾਰ ਮਿਸਤਰੀ ਇਹੋ ਜਿਹਾ ਵਧੀਆ ਕੰਮ ਕਰ ਸਕਦਾ।
ਹਾਂਜੀ, ਹਾਂ, ਬਹੁਤ ਵਧੀਆ ਮੁੰਡੇ, ਮਿਹਨਤੀ ਬਹੁਤ ਜ਼ਿਆਦਾ।
ਠੀਕ ਹੈ ਜੀ।
ਹਾਂ, ਆਹ ਤਾਂ ਇੱਧਰੋਂ ਆਹ ਦੇਖ ਲਓ, ਜਿਵੇਂ ਕੋਈ ਇੱਧਰ ਲੱਗਿਆ ਹੋਇਆ ਹੈ, ਇੱਧਰ ਵੀ।
ਬਹੁਤ ਵਧੀਆ ਕੰਮ ਹੋਇਆ ਹੋਇਆ ਹੈ।
ਹਾਂਜੀ ਹਾਂ, ਬਹੁਤ ਵਧੀਆ, ਪੂਰੇ ਸ਼ੌਂਕ ਨਾਲ ਕੰਮ ਕੀਤਾ ਹੈ।
ਠੀਕ ਹੈ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਫਸਟ ਫਲੋਰ ਤੇ ਵੀ ਇਹਨਾਂ ਨੇ ਵਧੀਆ ਕੰਮ ਕੀਤਾ ਹੋਇਆ ਮਿਸਤਰੀ ਜੀ ਨੇ। ਜਿਵੇਂ ਤੁਸੀਂ ਇਹ ਖਿੜਕੀ ਦੇਖ ਰਹੇ ਹੋ ਤਾਂ ਸਾਰੇ ਪਿੱਤਲ ਦੇ ਇਹਨਾਂ ਨੇ ਕੁੰਡੇ, ਕਬਜੇ, ਹੈਂਡਲ ਵਗੈਰਾ ਪਿੱਤਲ ਦੇ ਲਾਏ ਹੋਏ ਨੇ। ਤਾਂ ਜੇ ਤੁਸੀਂ ਵੀ ਕੋਈ ਕੰਮ ਕਰਾਉਣਾ ਹੋਵੇ ਕੋਠੀ ਦੇ ਵਿੱਚ ਤਾਂ ਤਜਰਬੇਕਾਰ ਮਿਸਤਰੀ ਤੋਂ ਹੀ ਕਰਾਓ, ਤਾਂ ਕਿ ਤੁਹਾਨੂੰ ਪੈਸਾ ਲਾਏ ਦਾ ਕੋਈ ਦੁੱਖ ਨਾ ਹੋਵੇ। ਤੇ ਬਾਈ ਜੀ ਨੇ ਦੱਸ ਹੀ ਦਿੱਤਾ ਵੀ ਸਾਗਵਾਨ ਦੀ ਸੁੱਕੀ ਲੱਕੜ ਤੁਸੀਂ ਕਿੱਥੋਂ ਲੈਣੀ ਹੈ, ਆਹ ਕੁੰਡੇ ਕਬਜੇ ਤੁਸੀਂ ਕਿੱਥੋਂ ਲੈਣੇ ਆ, ਬੱਬੂ ਦਾਨੇ ਵਾਲੇ ਦੇ ਆਰੇ ਤੋਂ। ਜੇ ਰੇਟ ਰੂਟ ਦੀ ਗੱਲ ਕਰੀਏ, ਕਈ ਰੇਟ ਰੂਟ ਲਾਏ ਜੀ ਉਹਨਾਂ ਨੇ?
ਇਹ ਤਾਂ ਜੀ ਨਾਰਮਲ ਰੇਟਾਂ ਦੀ ਹੈ, ਕੋਈ ਇੰਨੇ ਬਾਹਲੇ ਮਹਿੰਗੇ ਨਹੀਂ ਹੈਗੇ।
ਅੱਛਾ, ਲੱਕੜ ਵੀ ਨਾਰਮਲ ਰੇਟ ਤੇ?
ਹਾਂਜੀ ਹਾਂ।
ਹੋਲਸੇਲ ਰੇਟਾਂ ਤੇ ਲਾਈ ਹੈ?
ਹੋਲਸੇਲ ਜੀ, ਅਸੀਂ ਸਾਰੇ ਪਤਾ ਕਰਿਆ ਸੀ ਨਾ।
ਅੱਛਾ।
ਜਿੱਥੋਂ ਵੀ ਹੁਣ ਸਾਗਵਾਨ ਤਾਂ ਮੰਨ ਲਓ ਬਹੁਤ ਥਾਂ ਹੁੰਦਾ ਹੈ।
ਅੱਛਾ।
ਅਸੀਂ ਸਾਰੇ ਪਤਾ ਕਰਿਆ ਜੀ।
ਠੀਕ ਹੈ, ਵੀ ਬਿਲਕੁਲ
ਸੁੱਕਾ ਸੀ, ਕੋਈ ਸੁਕਾਈ ਦੀ ਸਾਨੂੰ ਕੋਈ ਲੇਬਰ ਨਹੀਂ ਵੀ ਨਾ ਸੁੱਕਣ, ਸੁੱਕਾ ਕਹਿਤਾ ਸੁੱਕਾ ਹੀ ਮਿਲਿਆ ਸਾਨੂੰ।
ਘੱਟੋ ਘੱਟ ਰੇਟ ਸਾਰਿਆਂ ਨਾਲੋਂ।
ਘੱਟੋ ਘੱਟ ਰੇਟ ਜੀ, ਘੱਟੋ ਘੱਟ।
ਤਾਂ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਹੋਲਸੇਲ ਰੇਟਾਂ ਤੇ ਇਹਨਾਂ ਨੇ ਲੱਕੜ, ਕੁੰਡੇ ਕਬਜੇ, ਪਲਾਈ, ਅੰਟੀਕ, ਸਾਰਾ ਸਮਾਨ ਜਿਹੜਾ ਹੋਲਸੇਲ ਰੇਟਾਂ ਤੇ ਲਾਇਆ ਕੁੱਕੂ ਦਾਨੇ ਵਾਲਿਆਂ ਨੇ। ਤੇ ਹੁਣ ਆਪਾਂ ਤੁਹਾਨੂੰ ਦੁਕਾਨ ਵੀ ਦਿਖਾਵਾਂਗੇ ਕੁੱਕੂ ਦਾਨੇ ਵਾਲਿਆਂ ਦੇ ਆਰੇ ਦੀ, ਆਪਾਂ ਵੀ ਕਿੱਥੋਂ ਇਹਨਾਂ ਦਾ ਸਮਾਨ ਆਇਆ, ਸਾਰਾ ਐਡਰੈਸ ਤੁਹਾਨੂੰ ਕੁੱਕੂ ਦਾਨੇ ਵਾਲੇ ਦੇ ਆਰੇ ਤੇ ਲੈ ਕੇ ਚੱਲਾਂਗੇ। ਤੁਹਾਨੂੰ ਸਾਰੀ ਦਿਖਾਵਾਂਗੇ ਦੁਕਾਨ ਵੀ ਇਸ ਦੁਕਾਨ ਤੋਂ ਸਾਰਾ ਸਮਾਨ ਆਇਆ, ਤਾਂ ਕਿ ਕੱਲ੍ਹ ਨੂੰ ਤੁਸੀਂ
ਆਹ ਦੇਖੋ ਬਾਈ ਜੀ, ਆਹ ਨਾ ਦੇਖੋ, ਜਮਾਂ ਬਾਹਰ ਹੈ।
ਠੀਕ ਹੈ।
ਕੋਈ ਇਹਦੇ ਛਾਂ ਨਹੀਂ, ਠੀਕ ਹੈ, ਧੁੱਪ ਵੀ ਆਉਂਦੀ ਹੈ।
ਠੀਕ ਹੈ ਜੀ।
ਮੀਂਹ ਵੀ ਆਉਂਦਾ ਹੈ।
ਠੀਕ ਹੈ ਜੀ।
ਇਹ ਸਾਰੀਆਂ ਚੀਜ਼ਾਂ ਇਹ ਤੇ ਲੰਘ ਗਈਆਂ।
ਠੀਕ ਹੈ ਜੀ।
ਮੀਂਹ ਵੀ ਉੱਤੋਂ ਲੰਘ ਗਿਆ, ਧੁੱਪ ਵੀ ਹੁਣ ਅੱਜ ਪੂਰੀ ਕਰੜੀ ਹੈ।
ਜੀ।
ਇਹ ਪਹਿਲਾਂ ਤੇ ਜਦੋਂ ਇਹਨੂੰ ਤਕਰੀਬਨ ਮੈਨੂੰ ਲੱਗਦਾ ਹੈ 2, 2.25 ਮਹੀਨੇ ਹੋਏ ਇਹਨੂੰ ਲੱਗੀ ਨੂੰ ਹੋ ਗਏ ਹੋਣਗੇ।
ਠੀਕ ਹੈ ਜੀ।
ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ, ਕੋਈ ਐ ਨਹੀਂ ਗਾ ਵੀ ਕੋਈ ਵਿੰਗ ਖਾ ਗਈ ਹੋਵੇ ਜਾਂ ਲੱਕੜੀ ਫੁੱਲ ਗਈ ਹੋਵੇ ਵੀ ਕੋਈ ਅੜਦੀ ਨਾ ਹੋਵੇ ਜਾਂ ਕੋਈ ਸੰਨ ਹੀ ਪੈ ਗਿਆ ਹੋਵੇ।
ਜੀ। ਜੀ। ਅੱਛਾ, ਵੀ ਜੇ ਆਪਾਂ ਇਹਨੂੰ ਖੋਲ ਕੇ
ਹਾਂ ਹਾਂ ਹਾਂ, ਜਮਾ ਜਮਾ ਐ, ਬਸ ਉਵੇਂ ਹੀ ਨਾਰਮਲੀ।
ਉਵੇਂ ਨਾਰਮਲ।
ਹਾਂ, ਨਾਲੇ ਕਦੇ ਅਸੀਂ ਕੋਈ ਆਹ ਲਾਉਂਦੇ ਨੇ ਹੁਣ ਤਾਂ ਘੱਟ ਚੜੀ ਤੇ ਜਦੋਂ ਮੁੰਡੇ ਕੰਮ ਥੱਲੇ ਕਰੀ ਜਾਂਦੇ ਆ,
ਤੁਹਾਨੂੰ ਆਹ ਲੱਕੜ ਦੀ ਪੂਰੀ ਗਰੰਟੀ ਦਿੱਤੀ ਹੈ?
ਹਾਂ ਬਾਈ, ਪੂਰੀ।
ਵੀ ਗਰੰਟੀ ਵਾਲੀ ਲੱਕੜ ਹੈ।
ਬਹੁਤ ਵਧੀਆ ਚੀਜ਼ ਲੱਗੀ।
ਚਾਹੇ ਮੀਂਹ ਪਈ ਜਾਵੇ, ਚਾਹੇ ਧੁੱਪ ਲੱਗੀ ਜਾਵੇ, ਨਾ ਕੋਈ ਵਿੰਗ ਪਵੇ, ਨਾ ਕੁਛ।
ਨਾ ਨਾ, ਭੋਰਾ ਵੀ ਨਹੀਂ, ਕੋਈ ਮਤਲਬ ਹੀ ਨਹੀਂ ਆ ਦੇਖੋ।
ਠੀਕ ਹੈ।
ਹਾਂਜੀ।
ਤਾਂ ਬਹੁਤ ਵਧੀਆ ਲੱਕੜ ਦਿੱਤੀ ਹੈ ਤੁਹਾਨੂੰ ਗਰੰਟੀ।
ਹਾਂ, ਨਹੀਂ ਬਾਈ ਨੇ।
ਚਲੋ, ਸਾਡੀ ਵੀਡੀਓ ਦੇਖਣ ਦਾ ਤੁਹਾਨੂੰ ਇਹ ਫਾਇਦਾ ਤਾਂ ਹੋਇਆ।
ਹਾਂ ਜੀ, ਹਾਂ, ਧੰਨਵਾਦ ਤੁਹਾਡਾ। ਉਹੀ ਗੱਲ ਹੈ, ਇਹੋ ਜਿਹੀ ਵੀਡੀਓ ਹੋਰ ਵੱਧ ਤੋਂ ਵੱਧ ਪਾਇਆ ਕਰੋ।
ਠੀਕ ਹੈ।
ਮੇਰੇ ਵਰਗੇ ਕਿਸਾਨ ਭਰਾ, ਜ਼ਿਮੀਂਦਾਰ ਪਿੰਡਾਂ ਵਾਲੇ ਜਿਹੜੇ ਹੁੰਦੇ ਆ, ਸਾਨੂੰ ਇਹ ਗੱਲ ਦਾ ਪਤਾ ਵੀਡੀਓ ਵਗੈਰਾ 'ਚ ਜ਼ਿਆਦਾ ਲੱਗਦਾ, ਉੱਥੋਂ ਫਿਰ ਅਸੀਂ ਧਿਆਨ ਕਰ ਲੈਂਦੇ ਹਾਂ, ਫਿਰ ਸਾਨੂੰ ਇਹ ਹੁੰਦਾ ਵੀ ਆਪਾਂ ਕੋਈ ਕੰਮ ਸ਼ੌਂਕ ਦਾ ਕਰਨਾ, ਵਧੀਆ ਕਰ ਦਈਏ, ਹੈਂ।
ਠੀਕ ਹੈ। ਤਾਂ ਦੋਸਤੋ, ਅਸੀਂ ਅਕਸਰ ਕੋਠੀਆਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ। ਤਾਂ ਸਾਡਾ ਹੈਗਾ Mansa Parchar Company channel, Facebook ਤੇ, YouTube ਤੇ, Instagram ਤੇ। ਤਾਂ ਤੁਸੀਂ ਚੈਨਲ ਨੂੰ ਫੋਲੋ ਕਰ ਲਓ। ਜਿੰਨੇ ਵੀ ਸਾਡੇ ਸਰੋਤੇ ਦੇਖ ਰਹੇ ਨੇ ਇਸ ਵੀਡੀਓ ਨੂੰ, ਤਾਂ ਅਸੀਂ ਕੋਠੀਆਂ ਦੀਆਂ ਵੀਡੀਓ ਜਾਂ ਹੋਰ ਸਮਾਨ ਦੀਆਂ ਵੀਡੀਓ ਪ੍ਰਮੋਸ਼ਨ ਲੋਕਾਂ ਦੀ ਕਰਦੇ ਰਹਿੰਦੇ ਹਾਂ, ਤਾਂ ਕਿ ਤੁਹਾਡਾ ਵੱਧ ਤੋਂ ਵੱਧ ਫਾਇਦਾ ਹੋ ਸਕੇ। ਸਾਡੇ ਪੇਜ ਨੂੰ ਤੁਸੀਂ ਲਾਈਕ ਕਰ ਲਓ, ਫੋਲੋ ਕਰ ਲਓ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਰਦਾਰ ਜੀ, ਇਹ ਕੋਠੀ ਨੂੰ ਤੁਸੀਂ ਲੁੱਕ ਬਹੁਤ ਸੋਹਣੀ ਦਿੱਤੀ ਹੈ।
ਹਾਂਜੀ।
ਇਹ ਤੁਸੀਂ ਨਕਸ਼ਾ ਕਿਤੋਂ ਤਿਆਰ ਕਰਾਇਆ?
ਇਹ ਬਾਈ ਜੀ ਅਮਨਦੀਪ ਸਿੰਘ ਭੁੱਚੋ ਤੋਂ ਹੈ। ਠੀਕ ਹੈ। ਕੰਮ ਕਰਦਾ ਹੈ, ਬਹੁਤ ਮੁੰਡਾ ਮਿਹਨਤੀ ਹੈ।
ਜੀ।
ਉਹਦਾ ਇਹ ਮੰਨ ਲਓ ਵੀ ਤਕਰੀਬਨ ਹਿਮਾਚਲ 'ਚ ਵੀ ਕੰਮ ਚੱਲਦਾ, ਰਾਜਸਥਾਨ 'ਚ ਵੀ ਹਵੇਲੀਆਂ ਹਵੂਲੀਆਂ ਬਣਾਉਂਦਾ ਹੈ।
ਠੀਕ ਹੈ।
ਤੇ ਪੰਜਾਬ 'ਚ ਬੁੱਲ੍ਹਾ ਨਥਾਣਾ ਵਗੈਰਾ ਤਾਂ ਵਾਢੇ ਲਾਈ ਕੰਮ ਕਰਦਾ ਹੈ ਉਹ ਮੁੰਡਾ। ਬਹੁਤ ਮਿਹਨਤੀ ਬੰਦਾ ਹੈ, ਬਹੁਤ ਘੱਟ ਖਰਚੇ ਤੇ ਤਿਆਰ ਕਰਕੇ ਦਿੰਦਾ ਹੈ।
ਠੀਕ ਹੈ।
ਹਾਂ।
ਵੀ ਜੇ ਕਿਸੇ ਨੇ ਕੋਠੀ ਦਾ ਨਕਸ਼ਾ
ਜੇ ਕਿਸੇ ਨੇ, ਹਾਂ, ਜਿਵੇਂ ਮੰਨ ਲਓ ਦੂਰ ਆ, ਉਹ ਪ੍ਰੋਵੀਜ਼ਨ ਕਰ ਦਿੰਦਾ ਹੈ। ਜੇ ਨੇੜੇ ਹੈ ਤਾਂ ਉਹ ਮਤਲਬ ਜੇ ਕੋਈ ਮਿਸਤਰੀ ਮੁਸਤਰੀ ਦੀ ਲੋੜ ਹੈ, ਨਹੀਂ ਮਿਲਦੇ ਮੌਕੇ ਤੇ, ਤਾਂ ਉਹਨਾਂ ਦਾ ਵੀ ਹੱਲ ਕਰ ਦਿੰਦਾ।
ਕੀ ਨਾਮ ਦੱਸਿਆ ਤੁਸੀਂ?
ਅਮਨਦੀਪ ਸਿੰਘ ਭੁੱਚੋ ਜੀ।
ਅਮਨਦੀਪ ਸਿੰਘ ਭੁੱਚੋ।
ਹਾਂਜੀ, ਹਾਂਜੀ।
ਤਾਂ ਦੋਸਤੋ, ਅਮਨਦੀਪ ਸਿੰਘ ਭੁੱਚੋ ਨੇ ਜਿਹੜਾ ਸਾਰੀ ਕੋਠੀ ਦਾ ਨਕਸ਼ਾ ਤਿਆਰ ਕੀਤਾ, ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ ਕੋਠੀ ਨੂੰ। ਤਾਂ ਤੁਸੀਂ ਵੀ ਜੇ ਕੋਠੀ ਦਾ ਨਕਸ਼ਾ ਤਿਆਰ ਕਰਵਾਉਣਾ ਹੋਵੇ ਤਾਂ ਅਮਨਦੀਪ ਸਿੰਘ ਭੁੱਚੋ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੁਸੀਂ ਹਰਿਆਣਾ, ਪੰਜਾਬ ਤੋਂ ਕਿਤੋਂ ਵੀ ਆਉਣਾ ਹੋਵੇ ਤਾਂ ਤੁਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਕੁੱਕੂ ਦਾਨੇ ਵਾਲਿਆਂ ਦੇ ਆਰੇ ਤੱਕ ਪਹੁੰਚ ਸਕਦੇ ਹੋ। ਸਾਰੀ ਲੋਕੇਸ਼ਨ ਤੁਹਾਨੂੰ ਦੱਸਾਂਗੇ ਕਿੱਥੇ ਪਹੁੰਚਣਾ ਹੈ, ਸਕਰੀਨ ਤੇ ਨੰਬਰ ਦੇਵਾਂਗੇ ਮਿਸਤਰੀਆਂ ਦਾ ਵੀ ਤੇ ਕੁੱਕੂ ਦਾਨੇ ਵਾਲਿਆਂ ਦੇ ਆਰੇ ਦਾ ਵੀ। ਤਾਂ ਦੋਸਤੋ, ਹੁਣ ਆਪਾਂ ਚੱਲਦੇ ਹਾਂ ਕੁੱਕੂ ਦਾਨੇ ਵਾਲਿਆਂ ਦੇ ਆਰੇ ਤੇ, ਆਓ ਚੱਲੀਏ। ਇਹ ਹੈ ਜੀ ਚੁਗਲੀ ਘਰ ਵਾਲਾ ਖੂਹ। ਚੁਗਲੀ ਘਰ ਵਾਲੇ ਖੂਹ ਤੋਂ ਆਪਾਂ ਜਦੋਂ ਫਰਨੀਚਰ ਵਾਲੀ ਮਾਰਕੀਟ ਨੂੰ ਜਾਈਏ, ਇਹ ਆ ਆਪਾਂ ਸੱਜੇ ਪਾਸੇ ਜਦੋਂ ਮੁੜ ਗਏ, ਇਹ ਸਾਰੀ ਫਰਨੀਚਰ ਮਾਰਕੀਟ ਹੈ ਜੀ। ਥੋੜ੍ਹੀ ਜਿਹੀ ਅੱਗੇ ਜਾ ਕੇ ਖੱਬੇ ਪਾਸੇ ਇਹ ਆ ਗਿਆ ਜੀ ਕੁੱਕੂ ਦਾਨੇ ਵਾਲੀਆਂ ਦਾ ਆਰਾ, ਜਿੱਥੇ ਕੋਠੀਆਂ ਦਾ ਸਾਰਾ ਸਮਾਨ ਥੋਕ ਰੇਟਾਂ ਤੇ ਮਿਲਦਾ ਹੈ। ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਘੁਮਾਓ, ਜ਼ਿਆਦਾ ਜਾਣਕਾਰੀ ਪਾਓ।